ਇੱਕ ਸਮੇਂ ਦੀ ਗੱਲ ਹੈ, ਇੱਕ ਜਵਾਨ ਬੁੱਧ ਭਿਕਸ਼ੂ ਆਪਣੇ ਮਨ ਵਿੱਚ ਚੱਲ ਰਹੇ ਨਕਾਰਾਤਮਕ ਵਿਚਾਰਾਂ ਕਰਕੇ ਬਹੁਤ ਪਰੇਸ਼ਾਨ ਸੀ। ਨਾ ਚਾਹੁੰਦੇ ਹੋਏ ਵੀ ਉਸ ਦੇ ਮਨ ਵਿੱਚ ਤਰ੍ਹਾਂ-ਤਰ੍ਹਾਂ ਦੇ ਗਲਤ ਵਿਚਾਰ ਆਉਂਦੇ ਰਹਿੰਦੇ। ਉਸ ਦਾ ਸੁਭਾਅ ਵੀ ਕਾਫੀ ਚਿੜਚਿੜਾ ਹੋ ਚੁੱਕਿਆ ਸੀ। ਉਸ ਨੂੰ ਗੱਲ-ਗੱਲ ਤੇ ਗੁੱਸਾ ਆ ਜਾਂਦਾ ਸੀ। ਉਹ ਦੂਸਰਿਆਂ ਦੇ ਪ੍ਰਤੀ ਜਲਣ ਅਤੇ ਨਫ਼ਰਤ ਦੀ ਭਾਵਨਾ ਰੱਖਦਾ, ਲੋਕਾਂ ਦੀ ਬੁਰਾਈ ਕਰਦਾ ਅਤੇ ਆਪਣੇ ਮਨ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਨਕਾਰਾਤਮਕ ਕਲਪਨਾਵਾਂ ਕਰਦਾ ਰਹਿੰਦਾ ਸੀ। ਉਹ ਆਪਣੀਆਂ ਇਹਨਾਂ ਬੁਰੀਆਂ ਆਦਤਾਂ ਤੋਂ ਬਹੁਤ ਪਰੇਸ਼ਾਨ ਹੋ ਚੁੱਕਿਆ ਸੀ। ਉਸਨੇ ਬਹੁਤ ਸਾਰੇ ਤਰੀਕੇ ਅਪਣਾਏ, ਬਹੁਤ ਸਾਰੇ ਯਤਨ ਕੀਤੇ ਆਪਣੇ ਅੰਦਰ ਦੇ ਇਹਨਾਂ ਬੁਰੇ ਵਿਚਾਰਾਂ ਨੂੰ ਖਤਮ ਕਰਨ ਦੇ, ਲੇਕਿਨ ਕੋਈ ਵੀ ਤਰੀਕਾ ਕੰਮ ਨਹੀਂ ਸੀ ਕਰ ਰਿਹਾ। ਅੰਤ ਉਸਨੇ ਪਰੇਸ਼ਾਨ ਹੋ ਕੇ ਆਪਣੇ ਗੁਰੂ ਕੋਲ ਜਾਣ ਦਾ ਫੈਸਲਾ ਕੀਤਾ। ਗੁਰੂ ਇੱਕ ਬਹੁਤ ਹੀ ਬੁੱਧੀਮਾਨ ਅਤੇ ਆਤਮ ਗਿਆਨੀ ਵਿਅਕਤੀ ਸਨ। ਜਵਾਨ ਭਿਕਸ਼ੂ ਨੇ ਆਪਣੇ ਗੁਰੂ ਤੋਂ ਪੁੱਛਿਆ, ਗੁਰੂਦੇਵ, ਮੈਂ ਆਪਣੇ ਮਨ ਵਿੱਚੋਂ ਇਹਨਾਂ ਨਕਾਰਾਤਮਕ ਵਿਚਾਰਾਂ ਨੂੰ ਕਿਵੇਂ ਖਤਮ ਕਰ ਸਕਦਾ ਹਾਂ? ਗੁਰੂ ਨੇ ਉੱਤਰ ਦਿੰਦੇ ਹੋਏ ਕਿਹਾ, ਨਕਾਰਾਤਮਕ ਵਿਚਾਰ ਬੱਦਲ ਦੀ ਤਰ੍ਹਾਂ ਹੁੰਦੇ ਹਨ, ਜੋ ਸਾਫ਼ ਅਸਮਾਨ ਨੂੰ ਧੁੰਦਲਾ ਬਣਾ ਦਿੰਦੇ ਹਨ। ਅਗਰ ਤੈਨੂੰ ਸਾਫ਼ ਅਸਮਾਨ ਦਿਖਣਾ ਹੈ ਤਾਂ ਪਹਿਲਾਂ ਇਹਨਾਂ ਬੱਦਲਾਂ ਨੂੰ ਹਟਾਉਣਾ ਪਵੇਗਾ। ਠੀਕ ਇਸੇ ਤਰ੍ਹਾਂ ਜੇ ਤੂੰ ਆਪਣੇ ਮਨ ਵਿੱਚੋਂ ਨਕਾਰਾਤਮਕ ਵਿਚਾਰਾਂ ਨੂੰ ਖਤਮ ਕਰਨਾ ਚਾਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਤੈਨੂੰ ਇਹਨਾਂ ਨਕਾਰਾਤਮਕ ਵਿਚਾਰਾਂ ਦੇ ਮੂਲ ਕਾਰਨਾਂ ਦੀ ਪਹਿਚਾਣ ਕਰਨੀ ਪਵੇਗੀ ਅਤੇ ਉਹਨਾਂ ਨੂੰ ਖਤਮ ਕਰਨਾ ਪਵੇਗਾ। ਉਸ ਜਵਾਨ ਭਿਕਸ਼ੂ ਨੂੰ ਗੁਰੂ ਦੀ ਇਹ ਗੱਲ ਠੀਕ ਤਰੀਕੇ ਨਾਲ ਸਮਝ ਨਹੀਂ ਆਈ, ਤਾਂ ਉਸਨੇ ਗੁਰੂ ਨੂੰ ਇਸ ਨੂੰ ਥੋੜ੍ਹਾ ਵਿਸਥਾਰ ਨਾਲ ਸਮਝਾਉਣ ਦੀ ਬੇਨਤੀ ਕੀਤੀ। ਤਾਂ ਗੁਰੂ ਨੇ ਉਸ ਲੜਕੇ ਨੂੰ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਇੱਕ ਵਾਰ ਇੱਕ ਵਿਅਕਤੀ ਜੰਗਲ ਵਿੱਚੋਂ ਗੁਜ਼ਰ ਰਿਹਾ ਸੀ, ਤਾਂ ਰਸਤੇ ਵਿੱਚ ਉਸ ਨੂੰ ਇੱਕ ਸੱਪ ਦਿਖਾਈ ਦਿੱਤਾ। ਸੱਪ ਨੂੰ ਦੇਖਦੇ ਹੀ ਉਹ ਵਿਅਕਤੀ ਡਰ ਗਿਆ ਅਤੇ ਉੱਥੋਂ ਭੱਜਣ ਲੱਗਿਆ। ਜਿਵੇਂ ਹੀ ਉਹ ਉੱਥੋਂ ਭੱਜਿਆ, ਉਸ ਦਾ ਪੈਰ ਇੱਕ ਪੱਥਰ ਨਾਲ ਟਕਰਾ ਗਿਆ ਅਤੇ ਉਹ ਉੱਥੇ ਹੀ ਡਿੱਗ ਪਿਆ। ਡਿੱਗ ਕੇ ਉਸਨੇ ਖੁਦ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਲਿਆ ਸੀ। ਜਦੋਂ ਉਹ ਉੱਠਿਆ ਅਤੇ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਉੱਥੇ ਕੋਈ ਸੱਪ ਨਹੀਂ ਸੀ, ਬਲਕਿ ਸੱਪ ਦੇ ਆਕਾਰ ਦੀ ਇੱਕ ਰੱਸੀ ਸੀ ਜਿਹੜੀ ਰਸਤੇ ਵਿੱਚ ਪਈ ਸੀ। ਇਹ ਦੇਖ ਕੇ ਉਸ ਵਿਅਕਤੀ ਨੂੰ ਮਹਿਸੂਸ ਹੋਇਆ ਕਿ ਉਸ ਨੂੰ ਨੁਕਸਾਨ ਪਹੁੰਚਾਉਣ ਦਾ ਕਾਰਨ ਉਹ ਸੱਪ ਨਹੀਂ, ਬਲਕਿ ਉਸ ਦੇ ਅੰਦਰ ਬੈਠਾ ਡਰ ਅਤੇ ਨਕਾਰਾਤਮਕ ਵਿਚਾਰ ਸਨ, ਜਿਨ੍ਹਾਂ ਨੇ ਉਸ ਨੂੰ ਜ਼ਖਮੀ ਕਰ ਦਿੱਤਾ ਹੈ। ਕਹਾਣੀ ਖਤਮ ਕਰਦੇ ਹੋਏ ਗੁਰੂ ਨੇ ਭਿਕਸ਼ੂ ਨੂੰ ਕਿਹਾ ਕਿ ਮਨ ਦੇ ਨਕਾਰਾਤਮਕ ਵਿਚਾਰ ਇਸ ਕਹਾਣੀ ਦੇ ਸੱਪ ਦੀ ਤਰ੍ਹਾਂ ਹਨ, ਜੋ ਤੇਰੀ ਪਰੇਸ਼ਾਨੀ ਦਾ ਮੂਲ ਕਾਰਨ ਨਹੀਂ ਹਨ, ਬਲਕਿ ਤੇਰੀ ਪਰੇਸ਼ਾਨੀ ਦਾ ਮੂਲ ਕਾਰਨ ਤੇਰੇ ਅੰਦਰ ਬੈਠਾ ਡਰ, ਹੀਣ ਭਾਵਨਾ ਅਤੇ ਅਤੀਤ ਦੇ ਬੁਰੇ ਅਨੁਭਵ ਹਨ, ਜੋ ਕਿ ਨਕਾਰਾਤਮਕ ਵਿਚਾਰ, ਗੁੱਸਾ ਅਤੇ ਨਫ਼ਰਤ ਦੇ ਰੂਪ ਵਿੱਚ ਬਾਹਰ ਆਉਂਦੇ ਹਨ।
ਇਸ ਲਈ ਜੇਕਰ ਤੈਨੂੰ ਆਪਣੇ ਮਨ ਵਿੱਚੋਂ ਨਕਾਰਾਤਮਕ ਵਿਚਾਰਾਂ ਨੂੰ ਖਤਮ ਕਰਨਾ ਹੈ, ਤਾਂ ਤੈਨੂੰ ਇਸ ਦੇ ਮੂਲ ਕਾਰਨਾਂ ਨੂੰ ਪਹਿਚਾਣ ਕੇ ਪਹਿਲਾਂ ਉਹਨਾਂ ਨੂੰ ਖਤਮ ਕਰਨਾ ਹੋਵੇਗਾ। ਹੁਣ ਅਸੀਂ ਇਸ ਕਹਾਣੀ ਨੂੰ ਆਪਣੇ ਜੀਵਨ ਵਿੱਚ ਕਿਵੇਂ ਲਾਗੂ ਕਰ ਸਕਦੇ ਹਾਂ? ਇਸ ਦੇ ਲਈ ਕੁਝ ਪ੍ਰੈਕਟੀਕਲ ਟਿਪਸ ਹਨ। ਪਹਿਲਾ, ਮਾਈਂਡਫੁਲਨੈਸ, ਜਾਣੀ ਕਿ ਜਾਗਰੂਕਤਾ ਦਾ ਅਭਿਆਸ ਕਰੋ। ਆਪਣੇ ਵਿਚਾਰਾਂ ਅਤੇ ਆਪਣੀਆਂ ਭਾਵਨਾਵਾਂ ਪ੍ਰਤੀ ਜਾਗਰੂਕ ਰਹੋ। ਦੇਖੋ ਕਿ ਤੁਹਾਡੇ ਅੰਦਰ ਕੀ ਚੱਲ ਰਿਹਾ ਹੈ। ਤੁਸੀਂ ਆਪਣੇ ਆਸ-ਪਾਸ ਦੀਆਂ ਘਟਨਾਵਾਂ ਉੱਪਰ ਕੀ ਰਿਐਕਟ ਕਰਦੇ ਹੋ। ਨਾਲ ਹੀ ਮਨ ਵਿੱਚ ਉੱਠਣ ਵਾਲੇ ਹਰ ਨਕਾਰਾਤਮਕ ਵਿਚਾਰ ਦੇ ਕਾਰਨ ਦਾ ਪਤਾ ਲਗਾਉਣ ਦਾ ਯਤਨ ਕਰੋ। ਦੂਸਰਾ, ਆਪਣੇ ਅਤੀਤ ਦੀਆਂ ਬੁਰੀਆਂ ਯਾਦਾਂ, ਬੁਰੀਆਂ ਘਟਨਾਵਾਂ ਅਤੇ ਬੁਰੇ ਅਨੁਭਵਾਂ ਨੂੰ ਸਵੀਕਾਰ ਕਰੋ। ਖੁਦ ਅਤੇ ਦੂਸਰਿਆਂ ਨੂੰ ਮਾਫ ਕਰੋ। ਤੀਸਰਾ, ਸ਼ੁਕਰਗੁਜ਼ਾਰ ਰਹੋ। ਆਪਣੇ ਜੀਵਨ ਦੇ ਸਕਾਰਾਤਮਕ ਪੱਖ ਉੱਪਰ ਧਿਆਨ ਕੇਂਦਰਿਤ ਕਰੋ ਅਤੇ ਤੁਹਾਡੇ ਕੋਲ ਜੋ ਵੀ ਹੈ ਉਸ ਦੇ ਲਈ ਇਸ ਕੁਦਰਤ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰੋ। ਸ਼ੁਕਰਾਨਾ ਕਰਨਾ ਸਾਡੇ ਨਜ਼ਰੀਏ ਨੂੰ ਸਕਾਰਾਤਮਕ ਬਣਾਉਂਦਾ ਹੈ ਅਤੇ ਸਾਡੇ ਅੰਦਰੋਂ ਨਕਾਰਾਤਮਕ ਭਾਵਨਾਵਾਂ ਨੂੰ ਖਤਮ ਕਰਦਾ ਹੈ। ਚੌਥਾ, ਦਿਆਲੂ ਬਣੋ, ਖੁਦ ਦੇ ਪ੍ਰਤੀ ਵੀ ਅਤੇ ਦੂਸਰਿਆਂ ਦੇ ਪ੍ਰਤੀ ਵੀ, ਕਿਉਂਕਿ ਨਕਾਰਾਤਮਕ ਵਿਚਾਰ ਅਕਸਰ ਅੰਦਰ ਹੀ ਅੰਦਰ ਖੁਦ ਦੀ ਬੁਰਾਈ ਅਤੇ ਤੁਲਨਾ ਕਰਨ ਨਾਲ ਪੈਦਾ ਹੁੰਦੇ ਹਨ। ਆਪਣੇ ਅੰਦਰ ਦਇਆ ਭਾਵਨਾ ਰੱਖ ਕੇ ਅਸੀਂ ਜ਼ਿਆਦਾ ਸਕਾਰਾਤਮਕ ਅਤੇ ਸੰਤੁਸ਼ਟ ਜੀਵਨ ਜੀ ਸਕਦੇ ਹਾਂ। ਸੰਖੇਪ ਵਿੱਚ ਗੱਲ ਕਰੀਏ ਤਾਂ ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਨਕਾਰਾਤਮਕ ਵਿਚਾਰ ਸਾਡੀ ਪਰੇਸ਼ਾਨੀ ਦਾ ਮੂਲ ਕਾਰਨ ਨਹੀਂ ਹਨ। ਅਸਲ ਸਮੱਸਿਆ ਤਾਂ ਸਾਡੇ ਅੰਦਰ ਗਹਿਰਾਈ ਵਿੱਚ ਛੁਪੀ ਹੋਈ ਹੈ। ਇਹਨਾਂ ਵਿਚਾਰਾਂ ਦੇ ਮੂਲ ਕਾਰਨਾਂ ਨੂੰ ਪਹਿਚਾਣ ਕੇ ਅਸੀਂ ਇਹਨਾਂ ਨੂੰ ਦਿਮਾਗ ਵਿੱਚੋਂ ਬਾਹਰ ਕੱਢਣਾ ਸ਼ੁਰੂ ਕਰ ਸਕਦੇ ਹਾਂ ਅਤੇ ਇੱਕ ਖੁਸ਼ਹਾਲ ਅਤੇ ਸ਼ਾਂਤੀ ਨਾਲ ਭਰਿਆ ਜੀਵਨ ਜੀ ਸਕਦੇ ਹਾਂ। ਯਾਦ ਰੱਖਣਾ, ਕਹਾਣੀ ਦੇ ਸੱਪ ਦੀ ਤਰ੍ਹਾਂ ਸਾਡੇ ਜ਼ਿਆਦਾਤਰ ਨਕਾਰਾਤਮਕ ਵਿਚਾਰ ਵੀ ਸਿਰਫ ਇੱਕ ਭਰਮ ਹਨ, ਜਿਨ੍ਹਾਂ ਨੂੰ ਅਸੀਂ ਆਪਣੇ ਮਨ ਵਿੱਚ ਹੀ ਪੈਦਾ ਕਰਦੇ ਹਾਂ। ਦੋਸਤੋ, ਉਮੀਦ ਕਰਦੇ ਹਾਂ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਜੀਵਨ ਨੂੰ ਬਿਹਤਰ ਬਣਾਉਣ ਵਾਲੀਆਂ ਕਹਾਣੀਆਂ ਸੁਣਨ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਹੱਸਦੇ ਰਹੋ, ਮੁਸਕਰਾਉਂਦੇ ਰਹੋ ਅਤੇ ਆਪਣੇ ਜੀਵਨ ਵਿੱਚ ਅੱਗੇ ਵਧਦੇ ਰਹੋ। ਸਤਿ ਸ਼੍ਰੀ ਅਕਾਲ।